ਗੁੱਡ ਮਾਰਨਿੰਗ ਗਾਇਸ, ਤੇ ਅੱਜ ਅਸੀਂ ਸਵੇਰੇ ਸਵੇਰੇ ਲੱਗੇ ਆ ਮੈਗੀ ਬਣਾਉਣ, ਕਿਉਂਕਿ ਅੱਜ ਦਿਲ ਨਹੀਂ ਸੀ ਕਰਨ ਡਿਆ ਰੋਟੀ ਲੈ ਕੇ ਜਾਣ ਨੂੰ ਨਾਲ, ਤੇ ਅੱਜ ਆਪਾਂ ਲੈ ਕੇ ਚੱਲੇ ਆ ਮੈਗੀ। ਅੱਜ ਆਪਾਂ ਜਾ ਕੇ ਉੱਥੇ ਖਾਵਾਂਗੇ ਮੈਗੀ। ਤੇ ਪਹਿਲੀ ਵਾਰੀ ਚੁੱਲ੍ਹੇ ਤੇ ਮੈਗੀ ਬਣਾਉਣ ਲੱਗੀ ਆ, ਕਿਉਂਕਿ ਪਹਿਲਾਂ ਤੇ ਗੈਸ ਤੇ ਬਣਾਈ ਦੀ ਆ, ਚੁੱਲ੍ਹੇ ਤੇ ਕਦੀ ਬਣਾਈ ਦੀ ਨਹੀਂ ਆ। ਤਿਆਰ ਤਿਉਰ ਹੋ ਕੇ ਇਹਦੇ ਅੱਗੇ ਬਹਿ ਗਈ ਤੇ ਧੂੰਆਂ ਮੇਰੀ ਅੱਖਾਂ 'ਚ ਪੈਣ ਡਿਆ ਆ।
ਸੱਚੀ ਕਹਿ, ਸਿਲੰਡਰ ਖਤਮ ਹੈ ਸਾਡਾ ਤੇ ਇੰਨੀ ਨੌਬਤ ਆਈ ਹੈ ਕਿ ਸਾਡੀ ਬਹੁਤ ਜਾਨ ਔਖੀ ਮੈਗੀ ਖਾਣ ਬਿਨਾਂ, ਸਾਨੂੰ ਚੁੱਲ੍ਹੇ ਤੇ ਹੀ ਬਣਾਉਣੀ ਪਈ। ਸਵਾਦ ਬਣਾਈਂ।
ਸਵਾਦ ਹੀ ਬਣਾਵਾਂਗੀ, ਅੱਗੇ ਨਹੀਂ ਖਾਂਦੇ?
ਖਾਣੀ ਤੇ ਹੈਗੀ ਆ, ਪਰ ਮੈਂ ਕਿਹਾ ਜਿੱਦਾਂ ਦੀ ਗੈਸ ਤੇ ਬਣਾਉਣੀ, ਇੱਥੇ ਵੀ ਉਦਾਂ ਦੀ ਬਣਾਈਂ।
ਇੱਥੇ ਜ਼ਿਆਦਾ ਵਧੀਆ ਬਣਨੀ ਆ।
ਆਹੋ, ਵੈਸੇ ਵੀ ਕਹਿੰਦੇ ਚੁੱਲ੍ਹੇ ਦੀ ਚੀਜ਼ ਵਧੀਆ ਬਣਦੀ ਆ। ਅੱਗ ਨਾ ਬੁਝਾ ਦੀਂ ਪਰ ਭੈਣਾ।
ਭੂਆ ਹੈਗੀ ਆ, ਆਪੇ ਲਵਾ ਲੇਗੀ।
ਭੂਆ ਤੇ ਹੈਗੀ ਆ, ਓਦਾਂ ਕਹਿੰਦੀ ਬੁਝਾ ਨਾ ਦਈਂ, ਫੇਰ ਬੜਾ ਪੰਗਾ ਪੈ ਜਾਣਾ। ਓਦਾਂ ਵੀ ਲੇਟ ਹੋ ਗਏ ਆ, ਨੌਸ਼ਹਿਰੇ ਵੀ ਬੜੇ ਕੰਮ ਆ। ਵੇਖਦੇ ਆਂ ਕਿੰਨੀ ਕੁ ਵਧੀਆ ਮੈਗੀ ਬਣਾਉਂਦੀ ਆ। ਗੈਸ ਤੇ ਤੇ ਬੜੀ ਘੈਂਟ ਬਣਾਉਂਦੀ, ਬੜਾ ਮਜ਼ਾ ਆਉਂਦਾ ਸੀ ਇਹਦੇ ਹੱਥ ਦੀ ਮੈਗੀ ਖਾਣ ਦਾ। ਆਈ ਨੂੰ ਤੇ ਇਹਨੂੰ ਬੜੇ ਦਿਨ ਹੋ ਗਏ ਸੀ, ਮੈਨੂੰ ਯਾਦ ਹੀ ਭੁੱਲ ਗਿਆ ਸੀ ਕਿ ਮੈਂ ਮੈਗੀ ਖਾਣੀ ਇਹਦੇ ਕੋਲੋਂ ਬਣਵਾ ਕੇ, ਪਰ ਅੱਜ ਚੱਲ ਸਾਨੂੰ ਬਣਾਉਣੀ ਪੈ ਗਈ।
ਦੇਖਿਆ ਫੇਰ, ਮੈਗੀ ਬਣਾਉਂਦੀ ਮੈਂ।
ਪਰ ਬਸ ਮੈਨੂੰ ਡਰ ਇੱਕੋ ਹੀ ਆ ਵੀ ਇਹਨੇ ਅੱਗ ਬੁਝਾ ਦੇਣੀ ਹੈ।
ਜੋ ਮੇਰੇ ਲੱਛਣ ਆ, ਉਹ ਤੈਨੂੰ ਪਤਾ ਹੈ। ਤੁਸੀਂ ਕਿਹੜੀ ਮੈਗੀ ਖਾਂਦੇ ਹੋ? ਅਸੀਂ ਤਾਂ 2 ਮਿੰਟਸ ਖਾਂਦੇ ਆ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿਹੜੀ ਮੈਗੀ ਖਾਂਦੇ ਹੋ।
ਕਿਉਂਕਿ ਸਾਨੂੰ ਜੀਪੀ ਮੈਗੀ ਸਵਾਦ ਨਹੀਂ ਲੱਗਦੀ।
ਹਾਏ ਹਾਏ।
ਇਹ ਸਾਨੂੰ ਪਸੰਦ ਆ। ਇਹ ਚਾਹੇ ਸਾਨੂੰ ਤੁਸੀਂ ਪੰਜ ਪੈਕਟ ਖਵਾ ਦਿਓ।
ਖਾ ਹੀ ਲੈਣੀ ਔਖੀ ਸੌਖੀ ਹੋ ਕੇ।
ਖਾਈ ਜਾਣੀ ਹੈ। ਹੁਣ ਵੇਖਦੇ ਆ ਕਿੰਨੀ ਕੁ ਘੈਂਟ ਬਣਾਉਂਦੀ ਆ। ਤੁਹਾਨੂੰ ਪੂਰੀ ਪ੍ਰੋਪਰ ਜਦੋਂ ਬਣ ਜਾਂਦੀ ਹੈ ਨਾ, ਤੁਹਾਨੂੰ ਫੇਰ ਵਿਖਾਨੀ ਆ। ਮਸਾਲਾ ਖਾਣ ਲੱਗੀ ਆ? ਭੈਣਾ, ਖਾਈਂ ਨਾ।
ਵਾਹ, ਅੱਗ ਬੁਝ ਗਈ ਓ। ਗੋਹਾ ਲਾ ਦੇ। ਇਹ ਆ ਤੇ ਮੇਰੇ ਲਾਗੇ ਬਿਲਕੁਲ। ਹਾਂ।
ਨਹੀਂ, ਤੁਹਾਡੇ ਕੋਲ ਨਹੀਂ ਨਿਕਲਣੇ, ਬੜੀ ਉੱਤੇ ਆ, ਐਵੇਂ ਕੋਈ ਭੂੰਡ ਭਾਂਡ ਲੜ ਜਾਏਗਾ। ਕੀ ਧੂੰਆਂ ਪੈਂਦਾ ਪਿਆ?
ਸਵੇਰੇ ਸਵੇਰੇ ਤਿਆਰ ਹੋਈ ਆ, ਮੈਨੂੰ ਬਿਠਾਤਾ ਚੁੱਲ੍ਹੇ ਅਗਾੜੀ।
ਮੈਂ ਤਾਂ ਨਹੀਂ ਬੈਠੀ, ਤੂੰ ਹੀ ਬਣਾਣੀ ਸੀ ਮੈਗੀ ਅੱਜ। ਤੂੰ ਕਿਹਾ ਮੈਂ ਬਣਾਣੀ ਬਣਾਣੀ ਆ।
ਬਣਾਣੀ ਆ।
ਜ਼ਰੂਰੀ ਆ?
ਆਹੋ।
ਕਿੰਨੀ ਕੁ ਰਹਿ ਗਈ ਮਾਣੋ?
ਅੱਗ ਨੀਚੇ ਘਟ ਗਈ। ਉਹ ਓਦਾਂ ਤੇ ਬਣ ਹੀ ਜਾਣੀ ਆ, ਬਸ 2 ਕੁ ਮਿੰਟ।
ਹੈਂ?
2 ਮਿੰਟ।
ਗੋਹੇ ਤੇ ਨਹੀਂ ਲਿਆਣੇ ਪੈਣੇ? ਲਿਆਉਣੀਆਂ ਹੋਰ ਪਾਥੀਆਂ?
ਨਹੀਂ।
ਏਦਾਂ ਹੀ ਬਣ ਜਾਣੀ ਹੈ। ਬਸ ਬਣ ਚੱਲੀ ਹੈ ਜੀ, 5 ਕੁ ਮਿੰਟ ਤੱਕ, 2-3 ਮਿੰਟ ਤੱਕ ਬਣ ਚੱਲੀ ਹੈ।
ਉਹਦਾ ਕਲਰ ਦੇਖ।
ਫਿਰ ਪਾਵਾਂਗੇ ਟਿਫਨ 'ਚ। ਫਿਰ ਜਾ ਕੇ ਖਾਵਾਂਗੇ ਜਮੀ ਜਮੀ ਮੈਗੀ।
ਉਹਦਾ ਕਲਰ
ਕਿਹਦਾ ਕਲਰ?
ਮੈਗੀ ਦਾ। ਮੂੰਹ 'ਚ ਪਾਣੀ ਆ ਰਿਹਾ ਹੈ।
ਕਿੱਦਾਂ?
ਮੂੰਹ 'ਚ ਪਾਣੀ ਆ ਰਿਹਾ ਹੈ। ਇੰਨੀ ਕੁ ਮੈਗੀ ਅਸੀਂ ਪਾ ਲਈ ਆ ਟਿਫਨ 'ਚ। ਇੱਧਰ ਵੇਖ ਮੈਡਮ ਦੇ ਮੂੰਹ 'ਚ ਪਾਣੀ।
ਜਿਹੜੀ ਬਾਕੀ ਥੋੜੀ ਬਚੀ, ਉਹੀ ਖਾਣ ਲੱਗੇ ਆ।
ਜਿਹੜੀ ਉਹ ਬਾਕੀ ਉਹ ਵਾਲੀ ਬਚੀ ਨਾ, ਉਹ ਅਸੀਂ ਹੁਣ ਖਾ ਲੈਣੀ।
ਨਹੀਂ, ਕੜਾਹੀ ਰੱਖ ਕੇ ਬਹਿ ਗਈ, ਹੁਣ ਕੜਾਹੀ 'ਚ ਖਾਣ ਲੱਗੀ ਆ?
ਹਾਂ, ਫਿਰ ਟਾਈਮ ਹੋ ਗਿਆ। ਹੁਣ ਭਾਂਡੇ ਲੱਭਾਂ ਪਹਿਲਾਂ ਮੈਂ, ਫਟਾਫਟ ਭਾਂਡੇ ਲੱਭਾਂ, ਫਿਰ ਉਹਨੂੰ ਪਾਵਾਂ, ਓਨਾ ਟਾਈਮ ਵੇਸਟ ਹੋ ਜਾਣਾ ਆ। ਤੇ ਏਦਾਂ ਹੀ ਸਾਡਾ ਛੋਟਾ ਜਿਹਾ ਸੀਗਾ ਵਲੌਗ, ਤੇ ਏਦਾਂ ਹੀ ਸਾਡੇ ਵਲੌਗ ਨੂੰ ਕਰਿਓ ਫੁੱਲ ਸਪੋਰਟ। ਤੇ ਜਿਹੜੇ ਤੁਸੀਂ ਬਾਕੀ ਵੀ ਪਹਿਲਾਂ ਫੁੱਲ ਵੀਡੀਓ ਨੂੰ ਇੰਨੇ ਵਿਊ ਨਹੀਂ ਸੀ ਜਾਂਦੇ, ਹੁਣ ਥੋੜੀ ਦੇਰ ਟਾਈਮ ਤੋਂ ਨਾ ਵਿਊ ਜਾਣ ਲੱਗ ਪਏ ਆ। Thank you ਸਾਰਿਆਂ ਨੂੰ, thank you so much, bye ਸਾਰਿਆਂ ਨੂੰ। ਏਦਾਂ ਹੀ ਨਿਊ ਵਲੌਗ ਲੈ ਕੇ ਆਉਂਦੇ ਰਵਾਂਗੇ।